ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਠ ਨੌ ਨਗ ਦਿਖਾਉਣੇ ਆ, ਬੱਚੀਆਂ, ਇੱਕ ਕੱਟੀ ਤੇ ਬਾਕੀ ਬੈੜਾਂ, ਕੋਈ ਮਹੀਨੇ ਦੀ ਸੂਈ ਵੀ, ਕੋਈ ਵੀਹ ਦਿਨ ਦੀ ਸੂਈ ਵੀ, ਕੋਈ ਦੋ ਢਾਈ ਮਹੀਨੇ ਦੀ ਸੂਈ ਵੀ। ਸਾਰੇ ਦੇ ਸਾਰੇ ਪਸ਼ੂ ਬਾਈਆਂ ਦੇ ਵਿਕਰੀ ਵਾਲੇ ਹਾਜ਼ਰ ਆ। ਪਾਲਕ ਬੱਚੀਆਂ ਖੜੀਆਂ ਦੋ, ਇੱਕ ਮੋਹਰਾ ਨਸਲ ਦੀ ਕੱਟੀ ਖੜੀ ਆ। ਆ ਸਾਹਮਣੇ ਬੈੜ ਦੇਖ ਰਹੇ ਪਏ ਹੋ, ਕੁਝ ਕੁ ਟਾਈਮ ਦੀ ਸੂਈ ਵੀ ਤੇ ਇੱਕ ਐਰ ਸਰ ਦੇ ਵਿੱਚ, ਤੇ ਆਹ ਤਿੰਨ ਹੈਗੀਆਂ ਤਾਜ਼ੀਆਂ ਸੂਈਆਂ ਵੀਆਂ। ਸੋ ਰੇਟ ਡਿਟੇਲ ਆਪਾਂ ਬਾਈ ਤੋਂ ਪਹੁੰਚਦੇ ਹਾਂ। ਸਾਰੇ ਦੇ ਸਾਰੇ ਪਸ਼ੂ ਵਿਕਾਊ ਆ, ਇੱਕ ਵਹਿੜੀ ਬਾਈ ਨੇ ਘਰੇ ਰੱਖ ਕੇ ਬਾਕੀ ਤਕਰੀਬਨ ਦੁੱਧ ਦੇ ਪਰਪਸ ਲਈ ਸਾਰੇ ਪਸ਼ੂ ਸੇਲ ਕਰਨੇ ਹੈਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਜਗਜੀਤ ਸਿੰਘ ਨਾਂ ਆਪਣਾ, ਪਿੰਡ ਲੀਲ ਆ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ, ਪਿੰਡ ਲ- ਲੀਲ, ਇਹ ਡੇਹਲੋਂ ਦੇ ਨਜ਼ਦੀਕ ਆ ਗਿਆ ਹਨਾ ਜੀ?
ਹਾਂਜੀ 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 ਵੀਰੇ, ਇਹ ਆਪਣੇ ਸਰਾਭੇ ਦੇ ਕੋਲ ਰਹਿ ਜਾਂਦਾ, ਇਹ ਇਧਰੋਂ ਹਲਵਾਰੇ ਦੇ ਵਿਚਾਲੇ ਰਹਿ ਜਾਂਦਾ ਵਾ, ਪੱਖੋਵਾਲ ਦੇ ਕੋਲ ਰਹਿ ਜਾਂਦਾ।
ਜੀ। ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਅੜਤਾਲੀ ਛਿਆਲੀ ਸੱਤ ਸਤਵੰਜਾ,
ਅਠਾਨਵੇਂ ਇੱਕ ਅਠਤਾਲੀ
ਛਿਆਲੀ ਸੱਤ ਸਤਵੰਜਾ।
ਛਿਆਲੀ ਸੱਤ ਸਤਵੰਜਾ।
ਹਾਂਜੀ ਹਾਂਜੀ
ਅੱਜ ਆਪਾਂ ਸਾਰੇ ਪਸ਼ੂ ਹੀ ਵੇਚ ਦੇਣੇ ਆ
ਹਾਂਜੀ ਵੀਰੇ, ਵਾ ਕੁਛ ਦਿੱਕਤਾਂ ਸਾਂਭਣ ਦੀਆਂ ਕਾਰਨ ਆਪਾਂ ਵੇਚ ਹੀ ਦੇਣੇ ਨੇ।
ਜੀ। ਤੇ ਨਾਲ ਦਾ ਤੇ ਆਪਣਾ ਟੈਕਸੀ ਦਾ ਕੰਮ ਵੀ ਹੈ
ਹਾਂਜੀ ਵੀਰੇ, ਆਪਣਾ ਤੇ ਟੂਰ ਐਂਡ ਟਰੈਵਲ ਤੇ ਟੈਕਸੀ ਦਾ ਵਨ ਵੇ ਦਾ ਕੰਮ ਕਰਦੇ ਹਾਂ ਵੀਰੇ ਆਪਾਂ।
ਜੀ।
ਤੇ ਕਿਸੇ ਵੀ ਵੀਰ ਭਰਾ ਨੂੰ ਕਿਸੇ ਵੇਲੇ ਵੀ ਐਮਰਜੈਂਸੀ 'ਚ ਲੋੜ ਪੈਂਦੀ ਹੈ ਕਿਤੇ ਵੀ, ਤੇ ਜ਼ਰੂਰ ਸੇਵਾ ਦਾ ਮੌਕਾ ਦਿਓ, ਆਪਾਂ ਪੰਦਰਾਂ ਮਿੰਟਾਂ ਵਿੱਚ ਗੱਡੀ ਪ੍ਰੋਵਾਈਡ ਕਰਵਾਉਂਦੇ ਹਾਂ।
ਜੀ, ਠੀਕ ਹੈ, ਜਿੱਥੋਂ ਮਰਜ਼ੀ ਕਾਲ ਕਰ ਲੇ ਬੰਦਾ।
ਜਿੱਥੋਂ ਮਰਜ਼ੀ ਵੀਰੇ, ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਕਾਲ ਕਰ ਲਵੇ, ਅਦਰ ਸਟੇਟਾਂ 'ਚੋਂ ਵੀ, ਤੇ ਪੰਜਾਬ ਦੇ ਵਿੱਚ ਤਾਂ ਪੰਦਰਾਂ ਮਿੰਟਾਂ ਦੇ ਵਿੱਚ ਗੱਡੀ ਮਿਲੂਗੀ।
ਠੀਕ ਹੈ ਜੀ।
ਏਅਰਪੋਰਟ ਤੇ ਕਿਸੇ ਵੀ ਦਿੱਲੀ ਏਅਰਪੋਰਟ, ਚੰਡੀਗੜ੍ਹ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਗੱਡੀ ਮਿਲੂਗੀ।
ਜੀ, ਠੀਕ ਹੈ। ਅੱਛਾ, ਵਨ ਵੇ ਦਾ ਕਿਰਾਇਆ ਲੱਗੂਗਾ?
ਹਾਂਜੀ, ਕਿਰਾਇਆ ਇੱਕ ਸਾਈਡ ਦਾ ਹੀ ਲਵਾਂਗੇ, ਇੱਕ ਸਾਈਡ ਦੇ ਕਿਰਾਏ ਦੇ ਨਾਲ।
ਠੀਕ ਹੈ, ਇੱਕ ਸਾਈਡ ਦਾ ਕਿਰਾਇਆ।
ਹਾਂਜੀ
ਜਦੋਂ ਮਰਜ਼ੀ ਕੋਈ ਬੰਦਾ ਆਉਂਦਾ ਦਿੱਲੀ ਤੋਂ ਏਅਰਪੋਰਟ ਤੋਂ ਵੀ ਗੱਡੀ ਚਾਹੀਦੀ ਹੈ, ਤੁਹਾਡੇ ਨਾਲ ਸੰਪਰਕ ਕਰ ਲੇ।
ਹਾਂਜੀ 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 ਵੀਰੇ, ਸਾਡੇ ਨਾਲ ਕੰਮ ਸੰਪਰਕ ਕਰ ਲਿਓ।
ਠੀਕ ਹੈ। ਉੱਨੀ ਸੌ ਬਾਨਵੇਂ ਦੇ ਆਪਾਂ ਕੰਮ ਕਰਦੇ ਪਏ ਹਾਂ
ਕਾਫੀ ਟਾਈਮ ਦੇ ਵੀਰੇ, ਹਾਂਜੀ ਹਾਂ, ਕੰਮ ਕਰ ਰਹੇ ਹਾਂ।
ਜੀ। ਤੇ ਅੱਜ ਆਪਾਂ ਪਸ਼ੂ ਤਕਰੀਬਨ ਇੱਕ ਘਰੇ ਰੱਖ ਕੇ ਸਾਰੇ ਸੇਲ ਕਰ ਦਿੰਦੇ ਆ
ਹਾਂਜੀ ਵੀਰੇ, ਬਸ ਇੱਕ ਸ਼ੌਂਕ ਤੌਰ ਤੇ ਰੱਖੇ ਸੀਗੇ ਥੋੜ੍ਹੀ ਜਿਹੀ ਘਰੇ ਆ ਬਸ, ਸਾਨੂੰ ਜਿਵੇਂ ਕਿ ਆਹ ਆਪਣੇ ਪਸ਼ੂਆਂ ਦਾ ਗੋਹਾ ਵਗੈਰਾ ਸੁੱਟਣ ਵਾਲਾ ਬੰਦਾ ਨਹੀਂ ਸਾਨੂੰ ਮਿਲਿਆ ਜੀ।
ਜੀ। ਆਹ ਰੂੜੀ ਦਾ ਜ਼ਿਆਦਾ ਪ੍ਰੋਬਲਮ ਹੈ ਹਨਾ,
ਇਹ ਰੂੜੀ ਵੀਰੇ ਅਸੀਂ ਆਪਾਂ ਘਰੇ ਲਾ ਲਈ ਤੇ ਉਹਦੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਆਹ ਜ਼ਿਆਦਾ ਮੇਨ ਕਿੱਤਾ ਮੇਨ ਮੰਨ ਕੇ ਚੱਲ ਵੀ ਇਹੀ ਕਾਰਨ ਆ ਤੁਹਾਡਾ ਹਨਾ।
ਮੇਨ ਸਾਡੇ ਰੂੜੀ ਦਾ ਕਾਰਨ ਹੀ ਹੈ ਵੀਰੇ ਵੀ ਸਾਨੂੰ ਬਹੁਤ ਵੱਡੀ ਦਿੱਕਤ ਆ ਰਹੀ ਆ। ਆਹ ਦੇਖੋ, ਮੈਂ ਹੁਣ ਆਪਣਾ ਇੰਜਨ ਮਸ਼ੀਨ ਇਹ ਸਾਰਾ ਕੁਝ ਹੀ ਵੇਚ ਦੇਣਾ, ਇੰਜਨ ਵੀ ਉਹ ਰੂੜੀ ਦੇ ਵਿੱਚ ਆ ਗਿਆ, ਇਹ ਵੀ ਸੇਲ ਕਰ ਦੇਣਾ ਜੀ, ਕਿਉਂਕਿ ਹੁਣ ਖੱਤੇ ਵਿਹਲੇ ਨਹੀਂ, ਰੂੜੀ ਕਿੱਥੇ ਸੱਟਾਂਗੇ?
ਅੱਛਾ, ਇਹ ਵੀ ਸੇਲ ਕਰ ਦੇਣਾ।
ਤੇ ਇਹ ਤਾਂ ਚਾਰਾਂ ਮਹੀਨਿਆਂ ਵਿੱਚ ਇਹ ਤਾਂ ਸਾਰਾ ਸਾਰਾ ਘਰ ਹੀ ਕਵਰ ਕਰ ਜੂ ਸਾਡਾ ਰੂੜੀ, ਤੇ ਗੋਹਾ ਸੁੱਟਾਂਗੇ ਕਿੱਥੇ?
ਅੱਛਾ, ਖੇਤ ਦੂਰ ਆ ਜੀ। ਸਮੱਸਿਆ ਰੂੜੀ ਦੀ ਆਪਾਂ ਨੂੰ
ਸਮੱਸਿਆ ਬਾਹਲੀ ਵੱਡੀ ਜੀ ਸਾਨੂੰ ਰੂੜੀ ਦੀ ਹੈ, ਇਹੀ ਦਿੱਕਤ ਆ ਰਹੀ ਹੈ ਜੀ।
ਜੀ। ਜੀ। ਤੇ ਅੱਗੇ ਆਪਾਂ ਜਿਹੜੀ ਪਹਿਲੇ ਨੰਬਰ ਤੋਂ ਸਟਾਰਟ ਕਰਦੇ, ਪਹਿਲੇ ਨੰਬਰ ਤੇ ਖੜੀ ਉਹ ਤਾਂ ਆਪਾਂ ਰੱਖ ਲਈ ਘਰੇ, ਗੱਲ ਖਤਮ ਆ।
ਹਾਂਜੀ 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 ਹਾਂਜੀ
ਹਾਂਜੀ, ਦੋ ਨੰਬਰ ਨੂੰ ਆਪਾਂ ਪਹਿਲਾ ਨੰਬਰ ਕਹਿੰਦੇ ਆ। ਹੁਣ ਪਹਿਲੇ ਨੰਬਰ ਵਾਲੀ ਕਿਹੜਾ ਸੂਆ ਸੂਈ ਹੋਈ ਆ?
ਹਾਂਜੀ ਹਾਂਜੀ ਇਹ ਵੀਰੇ ਦੂਜੇ ਸੂਏ ਸੂਈ ਹੋਈ ਆ।
ਬੱਚਾ ਇਹਦਾ?
ਬੱਚਾ ਵੀਰੇ ਇਹਦੀ ਵੱਛੀ ਆ ਇਹਦੇ ਮਗਰ ਡੱਬੇ ਰੰਗ ਦੀ। ਇਹਨੂੰ ਹੋ ਗਏ, ਹਾਂਜੀ ਹਾਂਜੀ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਆਹ ਵਾਲੀ। ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਵੀਰੇ ਹੈਗਾ ਇੱਕ ਟਾਈਮ ਦਾ ਇਹ ਅੱਠ ਲੀਟਰ, ਨੌ ਲੀਟਰ, ਕਦੇ ਦਸ ਵੀ ਕੱਢ ਦਿੰਦੀ ਹੈ। ਯਾਨੀ ਕਿ ਐਂ ਵੀ ਅੱਠ ਨੌ ਦਸ ਦੇ ਕਰੀਬ ਕਰੀਬ ਕੱਢਦੀ ਰਹਿੰਦੀ ਹੈ।
ਠੀਕ ਹੈ, ਅਠਾਰਾਂ ਲੀਟਰ ਦੁੱਧ ਹੈਗਾ ਗਾ, ਨੌ ਲੀਟਰ ਪਰ ਟਾਈਮ ਦਾ।
ਹਾਂਜੀ ਹਾਂਜੀ ਹਾਂਜੀ, ਇੰਨਾ ਕੱਢ ਦਿੰਦੀ। ਹਾਂਜੀ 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 ਹਾਂਜੀ।
ਚੋਣ ਚਵਾਈ ਇੱਕ ਨੰਬਰ ਆ।
ਚੋਣ ਚਵਾਈ ਪੂਰੀ ਵੀਰੇ ਸਾਊ ਸੀਲ ਆ, ਪੂਰੀ ਵਧੀਆ।
ਰੇਟ ਕੀ ਰਹੂ ਇਹਦਾ?
ਰੇਟ ਵੀਰੇ ਦਾ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਵੀਰੇ ਆਪਾਂ।
ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ
ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ ਉਹਦੇ 'ਚ।
ਜੇ ਕੋਈ ਵੀਰ ਸਾਰੀਆਂ ਇਕੱਠੀਆਂ ਲੈਂਦਾ, ਦੜਾ ਬਣਾ ਕੇ ਦੇ ਦਾਂਗੇ ਆਪਾਂ।
ਡੜੇ ਦਾ ਵੀਰੇ ਹਾਂ ਹਿਸਾਬ ਬਣਾ ਦਾਂਗੇ, ਜਿਵੇਂ ਜੇ ਬਣਿਆ ਦਿਖਾ ਸੀ, ਕੋਈ ਹਿਸਾਬ ਤਾਂ ਲਾ ਕੇ ਨਹੀਂ ਦੇਖਿਆ।
ਠੀਕ ਹੈ।
ਕੱਲੀ ਕੱਲੀ ਦੇ ਵੀਰੇ ਅਸੀਂ ਜਿਹੜੀਆਂ ਤਿੰਨਾਂ ਦਾ ਲਾਇਆ ਵੀ ਤਿੰਨੇ ਪੈਂਹਠ ਪੈਂਹਠ ਹਜ਼ਾਰ ਨੂੰ ਆ ਦੇ ਦਾਂਗੇ ਜੀ ਵੀਰੇ ਆਪਾਂ।
ਅੱਛਾ, ਆਹ ਤਿੰਨੇ ਜਿਹੜੇ ਤਾਜ਼ੀਆਂ ਇਹ ਪੈਂਹਠ ਪੈਂਹਠ ਹਜ਼ਾਰ ਨੂੰ।
ਹਾਂਜੀ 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 ਹਾਂਜੀ
ਠੀਕ ਹੈ, ਚਲ ਮਾੜੀ ਤੋਰ ਦਿਓ ਕਿਹੜਾ, ਕੱਲੀ ਕੱਲੀ ਬਾਰੇ ਗੱਲ ਕਰਦੇ ਜਾਂਦੇ ਆਪਾਂ। ਇਹ ਸੂਆ ਸੂਈ ਹੋਈ ਆ ਬਾਈ ਜੀ ਦੂਜਾ?
ਹਾਂਜੀ, ਇਹ ਦੂਜਾ ਸੂਆ ਸੂਈ ਹੋਈ ਆ।
ਦੂਜਾ ਸੂਆ ਸੀ, ਗੱਭਣ ਵਗੈਰਾ ਤਾਂ ਨਹੀਂ ਹੋਈ ਅਜੇ?
ਨਹੀਂ ਨਹੀਂ ਵੀਰੇ, ਇਹਦਾ ਡੇਢ ਕੁ ਮਹੀਨੇ ਹੋਇਆ ਜੀ ਸੂਈ ਨੂੰ ਇਹਨੂੰ।
ਸੋ ਵੀਰੋ ਕੱਦ ਕਾਠ ਵਗੈਰਾ ਤੋਰਾ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਮਗਰ ਵੱਛੀ ਆ। ਰੇਟ ਪੈਂਹਠ ਹਜ਼ਾਰ, ਦੁੱਧ ਵੀਹ ਕਿਲੋ, ਪਰ ਤੁਸੀਂ ਅਠਾਰਾਂ ਮੰਨ ਕੇ ਪਰਚੇਸ ਕਰਨੀ ਹੈ। ਸੋ ਖੋਲੀਆਂ ਵੀਰ ਨੇ ਕਦੇ ਹੀ ਹੈਗੀਆਂ, ਤਾਂ ਕਰਕੇ ਥੋੜਾ ਦੌੜਦੀਆਂ ਪਈਆਂ ਹੈਗੀਆਂ। ਤੇ ਥਣਲੇ ਵੀ ਸੋਹਣੀ ਸਾਫ ਸੁਥਰੀ ਆ, ਤੇ ਬਾਕੀ ਸਾਈਨਿੰਗ ਵਗੈਰਾ ਚੰਗੀ ਆ ਬੈੜ ਦੇ ਉੱਪਰ। ਤੇ ਰੇਟ ਬਿਲਕੁਲ ਜੈਨੂਅਨ ਜਾਂ ਪੈਂਹਠ ਹਜ਼ਾਰ ਰੁਪਈਆ, ਦੁੱਧ ਅਠਾਰਾਂ ਲੀਟਰ ਆ, ਥੱਲੇ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਸਾਫ ਸੁਥਰੀ, ਥਣ ਚਾਰੇ ਨਿਖਣਵੇਂ। ਅੱਗੇ ਗੱਲ ਕਰਦੇ ਆ ਦੋ ਨੰਬਰ ਵਾਲੀ ਕਾਲੀ ਬੈੜ ਦੀ ਜੀ। ਇਹ ਕਿੰਨੇ ਟਾਈਮ ਦੀ ਸੂਈ ਵੀ ਆ?
ਇਹ ਵੀਰੇ ਹੋ ਗਿਆ ਮਹੀਨੇ ਕੁ ਦੀ ਇਹ ਸੂਈ ਹੋਈ ਆ ਵੀਰੇ।
ਬੱਚਾ ਇਹਦਾ
ਆ ਬੱਚੀ ਆ ਇਹਦੇ ਮਗਰ।
ਆ ਲਾਲ ਜੀ।
ਹਾਂਜੀ ਹਾਂਜੀ, ਇਹ ਖੁੱਲ ਕੇ ਦੁੱਧ ਵੱਧ ਪੀ ਗਈ ਸੀ ਤੇ ਇਹ ਹਫ਼ਤੇ ਕੁ ਦੀ ਜਾਣੀ ਕਿ ਮੋਕ ਜੀ ਲੱਗ ਗਈ, ਉਹਦਾ ਥੋੜੀ ਲੱਸੀ ਵੱਧ ਹੋ ਗਈ।
ਠੀਕ ਹੈ, ਬੱਚੀ ਲਾਉਣਾ। ਤੇ ਦੁੱਧ ਕਿੰਨਾ ਸਹੀ?
ਦੁੱਧ ਵੀ ਇਹਦੇ ਥੱਲੇ ਵੀਰੇ ਇੰਨੇ ਕੁ ਦਾ ਹੀ ਹੈ, ਸੇਮ ਜਿਹੀ ਕੱਢਦੀਆਂ ਨੇ, ਸੇਮ ਹੀ ਕੱਢਦੀਆਂ ਵੀਰੇ, ਤਿੰਨੇ ਹੀ ਸੇਮ ਸੇਮ ਹੀ ਦੁੱਧ ਜਿਹਾ ਕੱਢਦੀਆਂ ਹੁੰਦੀਆਂ ਇਹ।
ਅੱਛਾ, ਅਠਾਰਾਂ ਲੀਟਰ ਸੇਮ ਇਹ ਥੱਲੇ ਆ। ਇਹਦਾ ਰੇਟ ਵੀ ਪੈਂਹਠ ਹਜ਼ਾਰ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਗੱਭਣ ਵਗੈਰਾ ਤਾਂ ਨਹੀਂ ਹੋਈ ਇਹ?
ਨਹੀਂ ਨਹੀਂ ਵੀਰੇ, ਹਜੇ ਤਾਂ ਕਿੱਥੇ ਗੱਭਣ ਇਹਦਾ।
ਜੀ। ਤੇ ਦੁੱਧ ਨੌ ਲੀਟਰ ਪਰ ਟਾਈਮ ਦਾ ਇਹ ਥੱਲੇ ਵੀ ਹਾਜ਼ਰ ਆ।
ਹਾਂਜੀ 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 ਵੀਰੇ, ਕੋਈ ਚੱਕਰ ਹੀ ਨਹੀਂ ਹੈਗਾ, ਸਾਡੀਆਂ ਬੁੜੀਆਂ ਹੀ ਚੋਂਦੀਆਂ ਨੇਗੀਆਂ ਘਰੇ।
ਅੱਛਾ, ਨਿਆਣਾ ਪਾਓ ਤੇ ਆਰਾਮ ਨਾਲ ਬੈਠ ਜਾਓ ਥੱਲੇ ਜੀ। ਤੋਰਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਕੱਦ ਕਾਠ ਚੰਗਾ, ਦੂਜਾ ਸੂਆ ਕਾਲੇ ਰੰਗ ਦੇ ਵਿੱਚ ਵੈੜ ਸੂਈ ਪਿਆ। ਰੇਟ ਪੈਂਹਠ ਹਜ਼ਾਰ ਰੁਪਈਆ, ਅਠਾਰਾਂ ਲੀਟਰ ਦੁੱਧ ਹਾਜ਼ਰ ਆ, ਨੌ ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਹਾਜ਼ਰ ਆ। ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਾਨ ਵਧੀਆ ਸੰਮੀ ਪਲੀ।
ਹਾਂ ਦੇਖ ਕੇ
ਅੱਗੇ ਆਪਾਂ ਤਿੰਨ ਨੰਬਰ ਜਿਹੜੀ ਐਰ ਸ਼ਹਿਰ ਵੈੜ ਦੇਖ ਰਹੇ ਹਾਂ, ਇਹ ਕਿਹੜਾ ਸੂਆ ਸੂਈ ਹੋਈ ਹੈ?
ਇਹ ਵੀ ਵੀਰੇ ਦੂਜਾ ਸੂਆ ਸੂਈ ਹੋਈ ਆ।
ਅੱਛਾ, ਇਹਦਾ ਬੱਚਾ?
ਇਹਦਾ ਵੀਰੇ ਬੱਚਾ ਮਰ ਗਿਆ ਸੀਗਾ, ਇਹਦੇ ਮਗਰ ਬੱਚਾ ਸੀਗਾ ਤੇ ਬੱਚਾ ਮਰ ਗਿਆ ਵੀਰੇ ਇਹਦਾ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਇਹਨੂੰ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਹੋ ਹੀ ਗਿਆ ਤਕਰੀਬਨ ਤਿੰਨ ਮਹੀਨੇ ਹੋ ਗਏ ਸੂਈ।
ਅੱਛਾ, ਤਿੰਨ ਮਹੀਨੇ ਹੋ ਗਏ ਸੂਈ ਨੂੰ। ਦੁੱਧ ਹੁਣ ਕਿੰਨਾ?
ਹਾਂ ਢਾਈ ਦੁੱਧ ਵੀਰੇ ਇਹਦੇ ਥੱਲੇ ਵੀ ਉਨਾ ਕੀ ਹੈ ਜੀ, ਅੱਠ।
ਅੱਛਾ, ਅਠਾਰਾਂ ਲੀਟਰ।
ਹਾਂਜੀ ਹਾਂਜੀ, ਅੱਠ ਨੌ ਦਸ ਇਹ ਇੱਕ ਬਸ ਮੌਸਮ ਦੇ ਹਿਸਾਬ ਨਾਲ ਕੱਢਦੀਆਂ ਹੁੰਦੀਆਂ।
ਕਹਿੰਦਾ ਆਪਾਂ ਸੋਲਾਂ ਕਿਲੋ ਤਾਂ ਥੱਲੇ ਹੈਗਾ ਜਮਾ ਇਹਦੇ।
ਹਾਂਜੀ ਹਾਂਜੀ, ਤਿੰਨਾਂ ਦਾ ਇੱਕੋ ਜਿਹੀ ਸੇਮ ਹੀ ਦੁੱਧ ਕੱਢਦੀਆਂ ਹੁੰਦੀਆਂ ਨੇਗੀਆਂ, ਜਿੱਦਾਂ ਜੇ ਵੱਧਦਾ ਤਾਂ ਸਾਰੀਆਂ ਦਾ ਹੀ ਵੱਧਦਾ, ਜਿੱਦਾਂ ਥੋੜਾ ਜਿਹਾ ਘਟਦਾ ਤਾਂ ਸਾਰੀਆਂ ਦਾ ਹੀ ਘਟਦਾ। ਹਾਂਜੀ, ਚੋਣ ਚਵਾਈ ਵੀਰੇ ਪੂਰੀ ਸੀਲ ਆ
ਠੀਕ ਹੈ, ਚੋਣ ਚਵਾ ਦੀ ਵਧੀਆ। ਤਿੰਨਾਂ ਦੇ ਚਾਰੇ ਚਾਰ ਥਣ ਓਕੇ ਜਮਾ
ਵੀਰੇ, ਥਣਾਂ ਦੀ ਤਾਂ ਤਿੰਨਾਂ ਦੀ ਫੁੱਲ ਗਾਰੰਟੀ, ਸਾਰੇ ਡੰਗਰਾਂ ਦੀ ਫੁੱਲ ਗਾਰੰਟੀ ਆ ਆਪਣੇ ਥਣਾਂ ਥੁਣਾਂ ਦੀ ਤਾਂ।
ਜੀ। ਇਹਦਾ ਰੇਟ ਵੀ ਪੈਂਹਠ ਹੀ ਆ ਫਿਰ।
ਹਾਂਜੀ ਹਾਂਜੀ, ਤਿੰਨਾਂ ਦੀ ਪੈਂਹਠ
ਤੋਰ ਦਿਓ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਤੀਜੇ ਨੰਬਰ ਤੇ ਐਰ ਸ਼ਹਿਰ ਵੈੜ ਦੇਖ ਸਕਦੇ ਹੋ, ਇਹ ਵੀ ਦੂਜਾ ਸੂਆ ਸੂਈ ਵੀ ਆ, ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੀ ਇਹਦੀ ਆ। ਸਤਾਰਾਂ ਅਠਾਰਾਂ ਲੀਟਰ ਦੁੱਧ ਨੀਅਰ ਅਬਾਊਟ ਇਹਦੇ ਥੱਲੇ ਹਾਜ਼ਰ ਆ। ਕੱਦ ਕਾਠ ਚੰਗਾ, ਸੂਈ ਨੂੰ ਤਿੰਨ ਮਹੀਨੇ ਹੋ ਗਏ, ਬੱਚਾ ਇਹਦਾ ਐਕਸਪਾਇਰ ਆ ਗਿਆ। ਸੋ ਦੇਖੋ ਬੈੜ ਚੰਗੀ ਆ, ਸਾਫ ਸੁਥਰੀ, ਵਧੀਆ ਕਿਸੇ ਵੀਰ ਨੇ ਤਿਆਰ ਕਰ ਲਈ, ਪੂਰੇ ਸੋਹਣੀ ਚੰਗੀ ਪੇਮੈਂਟ ਤੁਹਾਨੂੰ ਦੇ ਕੇ ਜਾਊਗੀ।
ਪੂਰਾ ਵੀਰੇ ਵੱਡਾ ਕੱਦ ਕਾਠ ਆ ਪੂਰਾ।
ਠੀਕ ਆ, ਪੂਰੀ ਜਾਤ ਬਰੀਡ ਦੇ ਵਿੱਚ ਆ ਹਨਾ, ਤੇ ਨਾੜਾ ਨੂੜਾ ਵੀ ਹਵਾਨੇ ਤੇ ਸੋਹਣੀਆਂ ਚੰਗੀਆਂ।
ਹਾਂ,
ਅੱਗੇ
ਇਹ ਤਾਂ ਵੀਰੇ ਕਿਸੇ ਕੋਲ ਜਾ ਕੇ ਦੁੱਧ ਵਧਣਗੀਆਂ ਗਾਈਆਂ ਆਪਣੀਆਂ।
ਅੱਛਾ, ਕਹਿੰਦੇ ਆਪਣੀ ਥੋੜੀ ਬੇਗੌਰੀ ਹੋਈ ਪਈ ਹੈ ਹਨਾ,
ਸਾਡੇ ਸਾਡੇ ਹਾਂ ਥੋੜੀ ਸੰਭਾਲਦਾ ਵੀ ਆ, ਕੋਈ ਇੱਕ ਜਗ੍ਹਾ ਖੜੀਆਂ ਨਹੀਂ ਗੀਆਂ।
ਆ ਬੰਨ ਖੋਲ ਬੰਨ ਕਰਦੇ ਨਹੀਂ।
ਕੋਈ ਚੰਗੀ ਸਾਂਭ ਵਾਲਾ ਬੰਦਾ ਲੈ ਗਿਆ ਤਾਂ ਦੁੱਧ ਵੀਹ ਤੋਂ ਬਾਹਰ ਕੱਢਣਗੀਆਂ।
ਤੇ ਜਿਹੜੀ ਆਪਾਂ ਚੌਥੇ ਨੰਬਰ ਤੇ ਵੱਛੀ ਦੇਖ ਰਹੇ ਆ, ਇਹ ਭਲਿਆਟ ਆ,
ਇਹ ਵੀਰੇ ਭਲਿਆਟ ਆ।
ਕਿੰਨੇ ਟਾਈਮ ਦੀ ਸੂਈ ਵੀ ਆ ਇਹ?
ਇਹਨੂੰ ਵੀਰੇ ਸੂਈ ਨੂੰ ਹੋਈ ਹੋਣੇ ਸੱਤ ਅੱਠ ਮਹੀਨੇ।
ਦੁੱਧ ਕਿੰਨਾ ਹੁਣ?
ਦੁੱਧ ਵੀਰੇ ਅੱਠ ਕੁ ਲੀਟਰ ਹੈ ਥੱਲੇ।
ਚਾਰ ਕਿਲੋ ਟਾਈਮ ਦਾ।
ਹਾਂਜੀ ਹਾਂਜੀ।
ਰੇਟ ਇਹਦਾ?
ਰੇਟ ਵੀਰੇ ਪੱਚੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੱਚੀ ਦੀ। ਹੱਕ ਕਹਿ ਨੂੰ ਕਰਦੇ, ਖੋਲਣ ਤਾਂ ਬੇਸ਼ੱਕ ਰਹਿਣ ਦਿਓ, ਮੈਂ ਕਹਿੰਦਾ ਹਾਂ ਮਾੜੀ ਜਿਹੀ ਇਹਨੂੰ ਕਰਦੇ ਹੱਕ ਕੇ ਇਹਨੂੰ।
ਔਰ ਰਹਿਣ ਤੋਂ ਭੱਜਣਗੀਆਂ ਵੀਰੇ।
ਅੱਛਾ, ਪੱਚੀ ਹਜ਼ਾਰ ਦੀ। ਗੱਭਣ ਤਾਂ ਨਹੀਂ ਹੋਈ?
ਵੀਰੇ ਇਹ ਗੱਭਣ ਕਰਾਈ ਸੀਗੀ, ਖਾਲੀ ਨਿਕਲ ਗਈ, ਮੈਂ ਝੂਠ ਮਾਰੀਏ, ਖਾਲੀ ਨਿਕਲ ਗਈ।
ਠੀਕ ਹੈ, ਖਾਲੀ ਨਿਕਲ ਗਈ ਹਨਾ।
ਇਹ ਤਿੰਨਾਂ ਮਹੀਨਿਆਂ ਤੋਂ ਬਾਅਦ ਚੈੱਕ ਕਰਾਈ ਤਾਂ ਇਹ ਖਾਲੀ ਸੀਗੀ।
ਠੀਕ ਹੈ, ਹੁਣ ਰੇਟ ਪੱਚੀ ਹਜ਼ਾਰ, ਦੁੱਧ ਅੱਠ ਕਿਲੋ, ਥਣ ਚਾਰੇ ਓਕੇ ਆ।
ਹਾਂਜੀ ਹਾਂਜੀ। ਥਣ ਪੂਰੇ ਓਕੇ, ਥਣ ਥਣਾਂ ਦੀ ਸਾਰਿਆਂ ਦੀ ਬੇਫਿਕਰ ਪੂਰੀ ਗਰੰਟੀ ਆਪਣੀ।
ਤੇ ਅੱਗੇ ਆ ਗਈ ਕੱਟੀ, ਇਹਦੀ ਉਮਰ ਕਿੰਨੀ ਕਾ
ਹਾਂਜੀ। ਇਹ ਵੀਰੇ ਆਪਾਂ ਲਿਆਂਦੀ ਸੀਗੀ, ਇਹ ਹੋਊ ਪਤਾ ਨਹੀਂ ਡੇਢ ਸਾਲ ਹੋ ਜਾਂ ਕਿਵੇਂ, ਇਹਦੀ ਉਮਰ ਅਮਰ ਦਾ ਨਹੀਂ ਚੰਗੀ ਤਰ੍ਹਾਂ ਆਪਾਂ ਨੂੰ।
ਜੀ? ਇਹਦਾ ਮੁੱਲ ਕੀ ਆ?
ਇਹਦਾ ਵੀਰੇ ਦੇ ਦਾਂਗੇ ਜਿਵੇਂ ਹੋਊ। ਇਹਦਾ ਰੇਟ ਦਾ ਤਾਂ ਹੁਣ ਸਾਨੂੰ ਪਤਾ ਨਹੀਂ ਬਾਹਲਾ ਕਿੰਨੇ ਕੁ ਦੀ ਹੋਊਗੀ, ਪੱਚੀ ਵੀਹ ਕਿੰਨੇ ਵੀਹ ਪੱਚੀ ਹਜ਼ਾਰ ਦੀ ਹੋਊਗੀ, ਦੇ ਦਾਂਗੇ।
ਠੀਕ ਹੈ, ਪੱਚੀ ਹਜ਼ਾਰ ਦੀ ਆਪਾਂ ਦੇ ਦਾਂਗੇ ਹਨਾ।
ਹਾਂਜੀ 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 ਹਾਂਜੀ
ਤਾਂ ਹੱਕ ਕਹਿ ਨੂੰ ਕਰੀ ਮਾੜਾ ਜਿਹਾ ਨੂੰ। ਤੇ ਕਹਿੰਦਾ ਆਪਾਂ ਪੱਚੀ ਹਜ਼ਾਰ ਦੇ ਮੌਕੇ ਤੇ ਮਾਨਤਾਨ ਆਪਾਂ ਕਰ ਦਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਸਾਰੇ ਇਕੱਠੇ ਲੈਂਦਾ ਆਪਾਂ ਤਾਂ ਵੇਚਣੇ ਉਸ ਹਿਸਾਬ ਨਾਲ ਦੇ ਦਾਂਗੇ ਆਪਾਂ ਹਨਾ।
ਹਾਂਜੀ ਹਾਂਜੀ। ਉਹ ਬਹਿ ਕੇ ਹਿਸਾਬ ਲਾ ਲਾਂਗੇ ਅਸੀਂ ਇਕੱਠੇ ਦਾ, ਜੇ ਕੋਈ ਲਾਇਆ ਤਾਂ ਹੈ ਨਹੀਂ। ਮੈਂ ਮੈਂ ਜਾਣੀ ਕਿ ਦੇਣ ਵਾਲੀਆਂ ਗੱਲਾਂ ਹੀ ਕੀਤੀ ਆਪਾਂ, ਕੋਈ ਵਪਾਰੀਆਂ ਵਾਲਾ ਹਿਸਾਬ ਕਿਤਾਬ।
ਠੀਕ ਹੈ, ਵੀ ਜਿਹੜਾ ਆ ਗਿਆ ਮੋੜਨ ਆਪਾਂ ਮੋੜਨਾ ਨਹੀਂ।
ਹਾਂ, ਕਿਉਂਕਿ ਅਸੀਂ ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਜਿਹੜੇ ਵੱਛੀ ਦੇਖ ਰਹੇ ਆ ਸਿੰਗ ਵਾਲੀ ਆਪਾਂ
ਹਾਂਜੀ ਵੀਰੇ, ਇਹਦੇ ਸਿੰਗ ਦਿਖਾਉਣ ਕੰਨੀ ਅਸੀਂ ਲੇਟ ਹੋ ਗਏ, ਸਿੰਗ ਦਿਖਾਏ ਨਹੀਂ ਗਏ ਇਹਦੇ, ਸਿੰਗ ਨਹੀਂ ਆ ਗਏ।
ਜੀ, ਤੇ ਕਿੰਨੀ ਕੁ ਉਮਰ ਦੀ ਹੈ?
ਇਹ ਵੀਰੇ ਹੈਗੀ ਆ ਵੀ ਡੇਢ ਕੁ ਸਾਲ ਦੀ।
ਗੱਭਣ ਤਾਂ ਨਹੀਂ ਹੋਈ ਅਜੇ?
ਨਹੀਂ ਨਹੀਂ ਵੀਰੇ, ਇਹ ਗੱਭਣ ਨਹੀਂ।
ਥਣ ਚਾਰ ਹੀ ਹੈ।
ਹਾਂਜੀ ਹਾਂਜੀ। ਥਣ ਵੀਰੇ ਚਾਰ ਆ ਸੀਗੇ, ਆਹ ਦੇਖ ਲਓ।
ਇਹਦਾ ਰੇਟ ਕੀ ਹੈਗਾ ਕੱਲੀ ਦਾ? ਥਣ ਚਾਰ ਹੀ ਹੈ ਹਨਾ।
ਹਾਂਜੀ ਹਾਂਜੀ ਵੀਰੇ, ਥਣ ਥਣ ਪੂਰੇ ਪਾਓ ਸੀ ਤਾਂ ਪੂਰੀ ਲਾ ਦੇ।
ਇਹ ਇਹਦਾ ਰੇਟ ਕੀ ਹੈ ਬਾਈ ਜੀ?
ਇਹਦੀ ਮਾਂ ਥੱਲੇ ਦੁੱਧ ਵਧੀਆ ਸੀਗਾ ਜੀ, ਛੱਬੀ ਸਤਾਈ ਲੀਟਰ ਦੁੱਧ ਸੀਗਾ ਇਹਦੀ ਮਾਂ ਥੱਲੇ ਜੀ।
ਜੀ ਚੰਗੀ ਬੈਠਦੀ ਹੈ। ਰੇਟ ਕੀ ਹੈਗਾ ਇਹਦਾ?
ਇਹ ਵੀਹ ਹਜ਼ਾਰ ਦੀ ਦੇ ਦਾਂਗੇ ਵੀਰੇ।
ਅੱਛਾ, ਵੀਹ ਹਜ਼ਾਰ ਦੀ। ਤੇ ਨਾਲ ਵਾਲੀ ਕਾਲੀ ਜਿਹੜੀ?
ਇਹ ਵੀ ਵੀਹ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਤਿੰਨੇ ਬੱਚਿਆਂ ਦੇ ਕੱਟੀਆਂ ਲੈਂਦਾ ਹੋਇਆ?
ਇਹ ਉਹ ਜੀ ਆਪਾਂ ਜੋੜ ਲਾ ਲਾਂਗੇ ਜੀ ਉਹਦਾ।
ਅੱਛਾ, ਉਹ ਲਾ ਲਾਂਗੇ।
ਹਾਂ ਹਾਂਜੀ ਹਾਂਜੀ ਵੀਰੇ, ਇਹਦੇ ਚਾਰਜ।
ਥਾਣੇ ਦੇ ਵਿੱਚ ਆ ਰਹੀ ਆ। ਸੋ ਤਿੰਨ ਦੋ ਦਿਖਾਤੀਆਂ ਬੱਚੀਆਂ ਤੇ ਇੱਕ ਕੱਟੀ, ਤੇ ਨਾਗ ਬਾਈ ਦਾ ਸਹੀ ਕਹਿੰਦਾ ਬਸ ਸੱਤ ਨਾਗ ਆ ਗਏ ਵਿਕਰੀ ਵਾਲੇ ਨਾ।
ਹਾਂ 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 ਹਾਂ।
ਤੇ ਬਾਈ ਨੰਬਰ ਐਡਰੈਸ ਬੋਲ ਦੀ ਦੁਬਾਰੇ ਆਪਣਾ।
ਇਹ ਵੀਰੇ ਆਪਣਾ ਪਿੰਡ ਲੀਲ, ਜ਼ਿਲ੍ਹਾ ਲੁਧਿਆਣਾ ਵੀਰੇ।
ਜ਼ਿਲ੍ਹਾ ਲੁਧਿਆਣਾ, ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਅੜਤਾਲੀ ਛਿਆਲੀ ਸੱਤ ਸਤਵੰਜਾ।
ਠੀਕ ਹੈ, ਜੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਜਾਂ ਸਾਰੇ ਖਰੀਦੋ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।